ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ ਪਿੰਡ ਰੋਡੇ, ਜਿਨ੍ਹਾਂ ਦਾ ਜਨਮ ਦੋ ਜੂਨ ਉੱਨੀ ਸੌ ਸੰਤਾਲੀ ਨੂੰ ਰੋਡੇ ਵਿਖੇ ਹੀ ਹੋਇਆ। ਅੱਜ ਉਹਨਾਂ ਦੇ ਜਨਮ ਦਿਨ ਵਾਲੇ ਦਿਨ ਅਸੀਂ ਉਹਨਾਂ ਦੇ ਪਿੰਡ ਪਹੁੰਚੇ। ਉਹਨਾਂ ਦੇ ਜਨਮ ਦਿਨ ਕਰਕੇ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਸਬੀਲਾਂ ਲੱਗੀਆਂ ਹੋਈਆਂ ਸਨ। ਰੋਡੇ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਉਹਨਾਂ ਦੇ ਜੱਦੀ ਘਰ ਪਹੁੰਚੇ, ਜੋ ਕਿ ਹੁਣ ਗੁਰੂ ਘਰ ਵਿੱਚ ਤਬਦੀਲ ਹੋ ਚੁੱਕਿਆ। ਬਾਕੀ ਸਾਰੀ ਗੱਲਬਾਤ ਅਸੀਂ ਕਰਦੇ ਹਾਂ ਉੱਥੋਂ ਦੇ ਬਾਬਾ ਜੀ ਨਾਲ ਕਿ ਇਹ ਘਰ ਗੁਰੂ ਘਰ ਕਿਵੇਂ ਬਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਨੂੰ ਜਿਹੜਾ ਇਹ ਗੁਰੂ ਘਰ ਬਣਿਆ ਵਾ ਸੰਤਾਂ ਦਾ, ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ। ਇਹ ਕਦੋਂ ਬਣਿਆ ਤੇ ਕਿਹਨੇ ਬਣਵਾਇਆ?
ਦੇਖੋ ਜੀ, ਜਿਹੜਾ ਇਹ ਅਸਥਾਨ ਹੈ, ਜਨਮ ਅਸਥਾਨ, ਇਹਦਾ ਨਾਂ ਤਾਂ ਰੱਖਿਆ ਗਿਆ ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲ, ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ, ਜਿਨ ਜਿਹੜੇ ਕਹਿਣੀ ਤੇ ਕਰਨੀ ਦੇ ਪੂਰੇ ਸਨ, ਉਹਨਾਂ ਦਾ ਜਨਮ ਇੱਥੇ ਹੋਇਆ।
ਹਾਂਜੀ। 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 ਠੀਕ ਹੈ। ਠੀਕ ਹੈ।
ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਰੱਖਿਆ ਜਨਮ ਅਸਥਾਨ।
ਠੀਕ ਹੈ।
ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਨੇ ਪੂਰਾ ਉਪਰਾਲਾ ਕਰਕੇ, ਐਨ ਆਰ ਆਈ ਵੀਰਾਂ ਨੇ ਉਪਰਾਲਾ ਕਰਕੇ, ਨਗਰ ਦੀਆਂ ਸਮੂਹ ਸੰਗਤਾਂ ਨੇ ਉਪਰਾਲਾ ਕਰਕੇ ਉਸ ਅਸਥਾਨ ਇਸ ਅਸਥਾਨ ਗੁਰਦੁਆਰਾ ਜਨਮ ਸਥਾਨ ਬਣਾਇਆ ਗਿਆ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ। ਤੇ ਜਿਹੜਾ ਬਾਬਾ ਜੀ ਥੱਲੇ ਭੋਰਾ ਸਾਹਿਬ ਬਣਿਆ ਹੋਇਆ, ਉੱਥੇ ਪਹਿਲਾਂ ਕੀ ਸੀ?
ਹਾਂਜੀ। ਉੱਥੇ ਜੀ ਇਹ ਨੀਵਾਂ ਥਾਂ ਹੋਇਆ, ਇੱਥੇ ਇੱਕ ਅ, ਉੱਥੇ ਕਮਰਾ ਸੀਗਾ।
ਠੀਕ ਹੈ।
ਕਮਰੇ ਦੇ ਉੱਪਰ ਇੱਕ ਚੁਬਾਰਾ ਹੁੰਦਾ ਸੀਗਾ ਜੀ।
ਹਾਂਜੀ।
ਤੇ ਕਿਉਂਕਿ ਉਹ ਸਮਾਂ ਜਿਹੜਾ ਸੀਗਾ ਉਦੋਂ ਕੱਚੇ ਮਕਾਨ ਸਨ ਤੇ ਇਹ ਸਾਰੇ ਪਰਿਵਾਰ ਦੀ ਜਿਹੜੀ ਤੇ ਰੈਣ ਬਸੇਰਾ ਇੱਥੇ ਸੀ, ਰਿਹਾਇਸ਼ ਇੱਥੇ ਸੀਗੀ।
ਠੀਕ ਹੈ। ਠੀਕ ਹੈ।
ਉਸ ਤੋਂ ਉਪਰੰਤ ਇਹਨਾਂ ਨੇ ਜਿਹੜਾ ਆਪਣਾ ਰੈਣ ਬਸੇਰਾ ਹੈ, ਉਹ ਆਪਦੇ ਖੇਤਾਂ 'ਚ ਜਾ ਕੇ ਉੱਥੇ ਮਕਾਨ ਬਣਾਏ।
ਹਾਂਜੀ। ਠੀਕ ਹੈ। ਠੀਕ ਹੈ।
ਅੱਜ ਉਹ ਸੰਤਾਂ ਦੇ ਕੋਠੇ ਵੱਜਦੇ ਆ ਤੇ ਜਿਹੜਾ ਕਾਗਜ਼ਾਂ ਦੇ ਨਾਂ ਦਾ ਕੋਠੇ ਗੁਰੂਪੁਰਾ, ਪੰਚਾਇਤ ਉੱਥੇ ਵੱਖਰੀ ਬਣੀ ਹੋਈ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਉਹ ਇਸ ਸਥਾਨ ਤੋਂ ਕਿੰਨੀ ਕੁ ਦੂਰ ਹੈ ਜੀ?
ਉਹ ਤਕਰੀਬਨ ਡੇਢ ਕਿਲੋਮੀਟਰ।
ਠੀਕ ਹੈ। ਇਸੇ ਪਿੰਡ ਦੇ ਵਿੱਚ ਹੀ?
ਇਸੇ ਪਿੰਡ ਦੇ ਹੈ, ਇਸੇ ਅਹ, ਮ, ਜ਼ਮੀਨ ਦੇ ਵਿੱਚ ਹੀ ਹੈ ਚੱਕ।
ਠੀਕ ਹੈ।
ਇਸੇ ਇਸੇ ਪੱਤੀ ਦੀ ਜ਼ਮੀਨ ਹੈ।
ਠੀਕ ਹੈ।
ਤੇ ਜਿਹੜਾ ਸੰਤਾਂ ਦਾ ਪਰਿਵਾਰ ਸੀਗਾ ਜੀ, ਉਹਨਾਂ ਵਿੱਚੋਂ ਕੋਈ ਇੱਥੇ ਰਹਿ ਰਿਹਾ?
ਉਹ ਸਾਰਾ ਪਰਿਵਾਰ ਉੱਥੇ ਰਹਿ ਰਿਹਾ।
ਠੀਕ ਹੈ। ਤੇ ਸੰਤਾਂ ਦੇ ਬੱਚਿਆਂ ਬਾਰੇ ਜਾਣਕਾਰੀ?
ਦੇਖੋ ਜੀ, ਸੰਤਾਂ ਦੇ ਦੋ ਬੱਚੇ ਆ।
ਠੀਕ ਹੈ ਜੀ।
ਭਾਈ ਈਸ਼ਰ ਸਿੰਘ ਜੀ,
ਹਾਂਜੀ।
ਜਿਹੜੇ ਕਿ ਇਸ ਵਕਤ ਜਲੰਧਰ ਰਹਿ ਰਹੇ ਆ, ਤੇ ਜਿਹੜਾ ਛੋਟਾ ਭਾਈ ਹੈ ਇੰਦਰਜੀਤ ਸਿੰਘ,
ਹਾਂਜੀ। ਹਾਂਜੀ।
ਉਹ ਕੈਨੇਡਾ।
ਠੀਕ ਹੈ। ਤੇ ਹਾਂਜੀ।
ਜਦੋਂ ਵੀ ਉਹ ਆਉਂਦੇ ਆ ਇੱਥੇ ਹਰ ਇੱਕ ਪ੍ਰੋਗਰਾਮ ਤੇ, ਹੋ ਸਕਦਾ ਵੀ ਅੱਜ ਮੈਂ ਸਾਡੀ ਡਿਊਟੀ ਇੱਥੇ ਲੱਗੀ ਕਰਕੇ ਹੋ ਸਕਦਾ ਵੀ ਉੱਥੇ ਵੀ ਅੱਜ ਪ੍ਰੋਗਰਾਮ 'ਚ ਭਾਈ ਈਸ਼ਰ ਸਿੰਘ ਆਇਆ ਹੋਵੇ।
ਹਾਂਜੀ। ਤੇ ਜਿਹੜਾ ਫਿਰ ਸੰਤਾਂ ਦਾ ਪਰਿਵਾਰ ਹੈ ਜੀ, ਭੈਣ ਭਰਾ ਸੀਗੇ, ਚਾਚੇ ਤਾਏ, ਉਹ ਸਾਰੇ ਇਸੇ ਪਿੰਡ ਦੇ ਵਿੱਚ ਹੀ ਰਹਿੰਦੇ ਆ?
ਹਾਂਜੀ। ਹਾਂ ਹਾਂਜੀ। ਵੇਖੋ ਜੀ, ਸਾਹ ਸਾਰਾ ਨਗਰੀ ਹੈ ਜੀ, ਜ- ਜੱਦੀ ਹੈ ਜੀ ਪਿੰਡ ਸੰਤਾਂ ਦਾ।
ਇੱਕ ਬਾਬਾ ਜੀ ਐਂ ਦੱਸੋ ਵੀ ਜਦੋਂ ਪਹਿਲਾਂ ਇੱਥੇ ਪਹਿਲਾਂ ਗੁਰੂ ਘਰ ਤਾਂ ਨਹੀਂ ਸੀ?
ਬਿਲਕੁਲ ਨਹੀਂ ਜੀ।
ਫਿਰ ਗੁਰੂ ਘਰ ਲਈ ਜਿਹੜੀ ਜ਼ਮੀਨ ਜਗ੍ਹਾ ਦਿੱਤੀ ਹੈ ਜੀ, ਉਹ ਪਿੰਡਾਂ ਵਾਲਿਆਂ ਨੂੰ?
ਨਹੀਂ ਜੀ, ਆਹ ਜਿਹੜੀ ਜਗ੍ਹਾ ਹੈ, ਇਹ ਜਗ੍ਹਾ ਉਹਨਾਂ ਦਾ ਜ- ਆਪਦਾ ਜਿਹੜਾ ਜਿਵੇਂ ਆਪਣਾ ਪੁਰਾਣਾ ਘਰ ਕਹਿ ਦਿੰਦੇ ਆ ਜੱਦੀ,
ਹਾਂਜੀ।
ਘਰ ਦੀ ਜਗ੍ਹਾ।
ਹਾਂ, ਇਹ ਘਰ ਦੀ ਜਗ੍ਹਾ ਸੀ, ਪਰ ਜਿਹੜੀ ਨਾਲ ਉਹ ਜਗ੍ਹਾ ਥੋੜੀ ਸੀ, ਪਰ ਨਾਲ ਲੱਗਦੇ ਲੱਗਦੇ ਘਰਾਂ ਵਾਲੇ ਜਗ੍ਹਾ ਦਿੱਤੀ ਹੈ, ਕੁਛ ਗੱਲ ਜਗ੍ਹਾ ਮੁੱਲ ਵੀ ਲਈ।
ਠੀਕ ਹੈ। ਠੀਕ ਹੈ। ਇਹ ਸਾਰੀ ਕਿੰਨੀ ਜਗ੍ਹਾ ਜੀ?
ਦੇਖੋ ਜੀ, ਇਹਦਾ ਅੰਦਾਜ਼ਾ ਲਾ ਲਓ ਤੁਸੀਂ, ਆਪ ਹੀ ਵੇਖ ਲਓ ਵੀ ਛੇ ਕਨਾਲ ਹੋ ਸਕਦੀ, ਸੱਤ ਕਨਾਲ ਹੋ ਸਕਦੀ ਹੈ।
ਠੀਕ ਹੈ ਜੀ। ਇਹ ਜਿਹੜਾ ਗੁਰੂ ਘਰ ਆ ਜੀ, ਕਿੰਨਾ ਸਮਾਂ ਹੋ ਗਿਆ ਬਣੇ ਨੂੰ?
ਇਹ ਜੀ ਉੱਥੇ ਮ- ਸੰਨ ਲਿਖਿਆ ਹੋਊਗਾ, ਦੇਖ ਲਓ, ਚੈੱਕ ਕਰ ਲਓ।
ਠੀਕ ਹੈ ਜੀ। ਠੀਕ ਹੈ, ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਜਾਣਕਾਰੀ।
ਨਹੀਂ ਜੀ, ਸਾਡਾ ਤਾਂ ਧੰਨਵਾਦ ਕਾਹਦਾ ਜੀ, ਇੱਕ ਤਾਂ ਸੇਵਾਦਾਰ ਆ ਜੀ, ਸੇਵਾ ਕਰਨੀ ਹੈ।
ਠੀਕ ਹੈ ਜੀ।
ਇੱਥੋਂ ਦੇ ਜਿਹੜੇ ਮੁੱਖ ਹੈੱਡ ਗ੍ਰੰਥੀ ਹੈ ਬਾਬਾ ਬਲਵਿੰਦਰ ਸਿੰਘ ਜੀ ਹੈ, ਤੇ ਦੇਖ ਰੇਖ ਅਸਲ ਜਾਣੀ ਸਾਰੀ ਸਰਪ੍ਰਸਤੀ ਹੈਗੀ ਹੈ ਉਹ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਸਾਬਕਾ ਜਥੇਦਾਰ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੇ ਉਹ ਉਹ ਭਤੀਜੇ ਹੈ।
ਠੀਕ ਹੈ ਜੀ।
ਸੰਤ ਸੱਤ ਭਰਾ ਸੀ, ਇੱਕ ਭੈਣ ਸੀ ਇਹਨਾਂ ਦੀ।
ਠੀਕ ਹੈ।
ਸੰਤ ਸਾਰਿਆਂ ਤੋਂ ਛੋਟੇ ਸੀ।
ਠੀਕ ਹੈ। ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਦਿਨ ਦੋ ਜੂਨ ਸੰਤਾਂ ਦੇ ਜਨਮ ਦਿਨ ਵਾਲਾ ਹੀ ਦਿਨ ਸੀ। ਅੱਜ ਦਾ ਦਿਨ ਉੱਥੋਂ ਦੇ ਲੋਕਾਂ ਵੱਲੋਂ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ। ਸੰਤਾਂ ਦੇ ਜਨਮ ਦਾ ਪ੍ਰੋਗਰਾਮ ਮੰਡੀ ਦੇ ਵਿੱਚ ਕੀਤਾ ਜਾਂਦਾ ਹੈ। ਗੁਰੂ ਘਰ ਅੰਦਰ ਹੋਣ ਕਰਕੇ ਉੱਥੇ ਸੰਗਤ ਨੂੰ ਕਾਫੀ ਦਿੱਕਤ ਆਉਂਦੀ ਹੈ, ਕਿਉਂਕਿ ਸੰਤਾਂ ਦੇ ਜਨਮ ਦਿਨ ਵਾਲੇ ਦਿਨ ਕਾਫੀ ਜ਼ਿਆਦਾ ਇਕੱਠ ਹੋ ਜਾਂਦਾ ਹੈ।
ਬਹੁਤ ਖੁਸ਼ੀ ਹੋ ਰਹੀ ਹੈ ਅੱਜ ਜਿਹੜੇ ਸਾਡੇ ਸਾਰਾ ਸਿੱਖ ਪੰਥ ਰਲ ਕੇ ਇਹ ਦਿਨ ਅੱਜ ਮਨਾ ਰਿਹਾ। ਤੇ ਇਦਾਂ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜਿੱਦਾਂ ਇਹ ਸਾਰਾ ਪੰਥ ਇਕੱਠਾ ਹੋ ਕੇ ਆਸ਼ੀਰਵਾਦ ਹਮੇਸ਼ਾ ਸਾਡੇ ਸਿਰ ਤੇ ਰਵੇ ਸੰਤਾਂ ਦਾ, ਤੇ ਇਹ ਸਾਡੀ ਕੌਮ ਚੜ੍ਹਦੀ ਕਲਾ ਚ ਰਵੇ।
ਸਾਰੀਆਂ ਸੰਗਤਾਂ ਦੂਰਿਓਂ ਨੇੜਿਓਂ ਆ ਕੇ ਸੰਤਾਂ ਦਾ ਜਨਮ ਦਿਨ ਬੜੀ ਸ਼ਰਧਾ ਨਾਲ ਮਨਾਉਂਦੀਆਂ ਹਨ।
ਬਾਕੀ ਇਹਨਾਂ ਦੇ ਪਰਿਵਾਰ ਦੇ ਸਿਰ ਤੇ ਵੀ ਮਿਹਰ ਭਰਿਆ ਰੱਖੇ, ਸਾਡੀ ਕੌਮ ਦੇ ਸਿਰ ਤੇ ਵੀ ਮਿਹਰ ਭਰਿਆ ਰੱਖੇ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਕੋਈ ਭੁੱਲ ਚੁੱਕ ਹੋਵੇ ਉਸ ਲਈ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੰਗਤਾਂ ਵਾਸਤੇ ਪ੍ਰਬੰਧਕਾਂ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਜਾਂਦੇ ਹਨ।
ਬਹੁਤ ਜ਼ਰੂਰੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਸੰਤਾਂ ਨਾਲ ਲੋਕਾਂ ਦਾ ਕਿੰਨਾ ਪਿਆਰ ਹੈ।
ਉਹ ਕਿਉਂਕਿ ਐਕਸੀਡੈਂਟ ਹੋਏ ਨੇ, ਜਿੰਨਾ ਲੰਮਾ ਸਮਾਂ ਬੈਠਣਗੇ ਲੱਤਾਂ ਨੂੰ ਪੈਰਾਂ ਨੂੰ ਸੋਜ ਪੈ ਜਾਂਦੀ ਹੈ, ਇਸ ਕਰਕੇ ਉਹਨਾਂ ਨੇ ਆਪ ਜੀ ਦੇ ਦਰਸ਼ਨ ਕਰਨੇ ਨੇ।
ਇਹ ਕਿੰਨਾ ਭਾਰੀ ਇਕੱਠ ਸਿਰਫ ਸੰਤਾਂ ਲਈ ਹੀ ਆਇਆ ਹੈ।
ਆਓ ਉਹਨਾਂ ਦੇ ਸਤਿਕਾਰ ਵਾਸਤੇ ਆਪਾਂ ਸਾਰੇ ਜਾਣੇ, ਸਾਰੀ ਸੰਗਤ ਨੇ ਇੱਕ ਗੱਜ ਕੇ ਜੈਕਾਰਾ ਬੁਲਾਉਣਾ ਹੈ ਤਾਂ ਕਿ ਉਹਨਾਂ ਦਾ ਸਨਮਾਨ ਕੀਤਾ ਜਾਵੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੇ ਹੋਮ ਜਾਣਾ ਆਪਣਾ।